ਜ਼ੋਰਦਾਰ ਤਾੜੀ ਲਾਓ। ਜੋ ਨਾਟਕ ਹੁੰਦਾ ਨਾ ਬੱਚੋ, ਉਹ ਆਪਣੇ ਸਮਾਜ ਦਾ ਆਈਨਾ ਹੁੰਦਾ, ਉਹਦਾ ਅਕਸ ਪੇਸ਼ ਕਰਦਾ। ਆਮ ਤੌਰ ਤੇ ਅਸੀਂ ਫਿਲਮਾਂ ਵੇਖਦੇ ਹਾਂ, ਉਹਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਪੇ ਕੀਤਾ ਜਾਂਦਾ ਹੈ, ਉਹ ਮਨ ਘੜੰਤ ਸਟੋਰੀ ਹੁੰਦੀ ਹੈ, ਕੁਛ ਕਿਸੇ ਰਾਈਟਰ ਦੀ ਲਿਖਾਰੀ ਦੀ ਕੋਈ ਰਚਨਾ ਹੁੰਦੀ ਹੈ। ਪਰ ਜੋ ਨੁੱਕੜ ਨਾਟਕ ਹੁੰਦੇ ਆ ਨਾ, ਉਹ ਸਾਡੇ ਸਮਾਜ ਦੀ ਸੱਚਾਈ ਦੱਸਦੇ ਆ ਕਿ ਸਾਡੇ ਸਮਾਜ ਦੇ ਵਿੱਚ ਅੱਜ ਕੱਲ੍ਹ ਕੀ ਚੱਲ ਰਿਹਾ। ਤਾਂ ਇਹਨਾਂ ਨੇ ਆਉਂਦਿਆਂ ਹੀ ਦੋ ਗੱਲਾਂ ਕਹੀਆਂ ਸੀਗੀਆਂ ਕਿ ਪੰਜਾਬ ਦੇ ਵਿੱਚ ਹੁਣ ਦੋ ਦਰਿਆ ਵੱਧ ਚੱਲ ਪਏ ਆ, ਮੋਬਾਈਲ ਤੇ ਨਸ਼ਾ। ਇਹ ਗੱਲ ਸਾਡੇ ਸਮਾਜ ਦੀ ਸੱਚਾਈ ਹੈ। ਇਸ ਤਰ੍ਹਾਂ ਨਾ ਐਗਜ਼ਾਮਪਲ ਮੇਰੀ ਦੇਖੋ ਵੀ ਇੱਕ ਪਟੇ ਦੇ ਨਾਲ ਕੁੱਤੇ ਨੂੰ ਬੰਨ੍ਹਿਆ ਹੁੰਦਾ ਨਾ, ਅੱਧੇ ਜਣੇ ਚਾਰਜਰ ਦੀ ਲੀਡ ਦੇ ਨਾਲ ਬੈੱਡ ਦੇ ਇੱਕ ਸਾਈਡ ਤੇ ਬੈਠੇ ਹੁੰਦੇ ਆ, ਸਾਰਾ ਦਿਨ ਫੋਨ ਯੂਜ਼ ਕਰਦੇ ਆ, ਚਾਰਜ ਕਰੀ ਜਾਂਦੇ ਆ, ਸਕਰੋਲ ਕਰੀ ਜਾਂਦੇ ਆ ਤੇ ਆਪਣਾ ਸਮਾਂ ਅਜਾਈਂ ਗਵਾਈ ਜਾਂਦੇ ਆ। ਤੇ ਉੱਥੋਂ ਹੀ ਵੇਖ ਵੇਖ ਕੇ ਉਹਨਾਂ ਗਾਣਿਆਂ ਦੇ ਪ੍ਰਭਾਵ ਤੋਂ ਹੁੰਦੇ ਹੋਏ ਉਹ ਨਸ਼ਿਆਂ ਦੇ ਵਿੱਚ ਜਾਂਦੇ, ਜਾਂ ਵਿਹਲੇ ਰਹਿੰਦੇ ਹੋਏ ਉਹ ਐਸੇ ਅਨਸਰਾਂ ਦੀ ਨਿਗਾਹ 'ਚ ਆ ਜਾਂਦੇ ਆ ਜਿੱਥੋਂ ਉਹਨਾਂ ਨੂੰ ਨਸ਼ੇ ਦੀ ਲਤ ਲੱਗਦੀ। ਆਪਣੇ ਆਸ-ਪਾਸ ਬੜੀਆਂ ਉਦਾਹਰਨਾਂ ਹੋਣਗੀਆਂ। ਕਈਆਂ ਘਰਾਂ ਦੇ ਵਿੱਚ ਨਾ ਸਮਾਨ ਨੂੰ ਵੀ ਜੰਦਰਾ ਲਾ ਕੇ ਰੱਖਿਆ ਜਾਂਦਾ, ਕਿਤੇ ਨਸ਼ੇੜੀ ਚੱਕ ਕੇ ਨਾ ਲੈ ਜਾਏ, ਮੁੰਡਾ ਚੱਕ ਕੇ ਵੇਚ ਨਾ ਦੇ। ਤੁਹਾਨੂੰ ਇਹ ਜਾਣਕਾਰੀ ਕਿੱਥੋਂ ਮਿਲਣੀ ਹੈ? ਇਹ ਗਾਣਿਆਂ ਦੇ ਵਿੱਚੋਂ ਜਾਣਕਾਰੀ ਨਹੀਂ ਮਿਲਦੀ। ਜਿਵੇਂ ਇਹਨਾਂ ਨੇ ਦੱਸਿਆ, ਚੰਗੇ ਗਾਣੇ ਅਸੀਂ ਸੁਣਦੇ ਹੀ ਨਹੀਂ ਪਏ, ਪਰ ਜਿਹੜੇ ਗਾਣੇ ਅਸੀਂ ਸੁਣਦੇ ਪਏ ਆ ਉਹ ਸਾਡੇ ਅਕਸ ਨੂੰ ਖਰਾਬ ਕਰਦੇ ਹੈ, ਸਾਡੇ ਸੁਭਾਅ ਨੂੰ ਵਿਗਾੜੀ ਜਾਂਦੇ। ਸੋ ਸਾਡਾ ਪਹਿਲਾ ਕੰਮ ਕੀ ਹੋਣਾ ਚਾਹੀਦਾ ਹੈ? ਅਸੀਂ ਪਹਿਲਾਂ ਆਪਦੇ ਨਾਲ ਸੈਲਫ ਸੈਂਟਰਡ ਹੋਈਏ, ਫੋਕਸਡ ਹੋਈਏ ਕਿ ਸਾਡਾ ਕੰਮ ਕੀ ਹੈ। ਕੀ ਅਸੀਂ ਸਾਰਾ ਦਿਨ ਮੋਬਾਈਲ ਵਾਸਤੇ ਬਣੇ ਹਾਂ? ਜਿੰਨਾ ਦਿਮਾਗ ਤੇਜ਼ ਫਿਜ਼ੀਕਲ ਐਕਟੀਵਿਟੀ ਨਾਲ ਹੋਊਗਾ, ਮੋਬਾਈਲ ਨਾਲ ਨਹੀਂ ਹੋਊਗਾ। ਠੀਕ ਹੈ, ਮੋਬਾਈਲ ਜ਼ਰੂਰੀ ਹੈ, ਪਰ ਕਿਸ ਲਿਮਟ। ਮੋਬਾਈਲ ਦਾ ਕੰਮ ਹੈ ਕਾਲਸ ਜਾਂ ਮੈਸੇਜਸ ਨੂੰ ਵੇਖਣਾ, ਨਾ ਕਿ ਰੀਲਾਂ ਤੇ ਟਾਈਮ ਪਾਸ ਕਰਨਾ। ਤੇ ਦੂਸਰਾ, ਮੈਂ ਧੰਨਵਾਦ ਕਰਦਾ ਇਹਨਾਂ ਦਾ, ਕਿਉਂਕਿ ਨਾਟਕ ਹਮੇਸ਼ਾ ਕੀ ਹੈ, ਸਾਨੂੰ ਇੱਕ ਐਸ ਸੱਚਾਈ ਦੇ ਬਾਰੇ ਰੂਬਰੂ ਕਰਦਾ ਹੈ ਜਿਹੜਾ ਸਾਨੂੰ ਕੋਈ ਵੀ ਨਹੀਂ ਦੱਸਦਾ। ਨਾ ਹੀ ਇਹਨਾਂ ਨੂੰ ਨਾਟਕ ਵੱਟੇ ਕੋਈ ਪੇ ਮਿਲਦਾ, ਸਮਾਜ ਤੋਂ ਕੁਛ ਮਿਲਦਾ। ਦੇਖੋ, ਬਿਨਾਂ ਮਾਈਕ ਤੋਂ ਬੱਸਾਂ ਤੇ ਧੱਕੇ ਖਾ ਖਾ ਕੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਂਦੇ ਆ। ਕਾਹਦੇ ਵਾਸਤੇ ਜਾਂਦੇ ਆ? ਸਮਾਜ ਦੀ ਭਲਾਈ ਵਾਸਤੇ ਜਾਂਦੇ। ਸਾਨੂੰ ਇੱਕ ਸੱਚਾਈ ਦਿੰਦੇ। ਜੇ ਇਹ ਸਾਨੂੰ ਜ਼ਿੰਦਗੀ ਦਾ ਆਇਨਾ ਨਹੀਂ ਦਿਖਾਣਗੇ ਤਾਂ ਸਾਨੂੰ ਕੋਈ ਵੀ ਨਹੀਂ ਦਿਖਾਊ। ਤੁਹਾਡੇ ਵਾਸਤੇ ਮੋਡਿਊਲ ਬਣੇ ਆ ਯੁੱਧ ਨਸ਼ਿਆਂ ਵਿਰੁੱਧ ਦੇ, ਉਹ ਵੀਡੀਓ ਵਿਖਾਈਆਂ ਜਾਂਦੀਆਂ, ਉਹ ਵੀ ਸਾਡੀ ਸਰਕਾਰ ਦੀ ਇੱਕ ਪਹਿਲ ਕਦਮੀ ਹੈ ਕਿ ਸਾਨੂੰ ਪਤਾ ਲੱਗੇ ਅਸੀਂ ਕਿੱਥੇ ਕੁ ਕਰਕੇ ਖੜ੍ਹੇ ਹਾਂ। ਤੁਸੀਂ ਇੱਥੇ ਸੌ ਜਣੇ, ਡੇਢ ਸੌ ਜਣੇ ਬੈਠੇ ਹੋਵੋਗੇ, ਤੁਹਾਡੇ ਵਿੱਚੋਂ ਹੀ ਕਿਸੇ ਇੱਕ ਪਰਿਵਾਰ ਦੇ ਵਿੱਚ ਨਸ਼ਾ ਬੜਾ ਪ੍ਰਫੁੱਲਤ ਕਰੂਗਾ। ਕਿਸੇ ਦਾ ਭੈਣ ਭਰਾ, ਚਾਚੇ ਦਾ ਮੁੰਡਾ, ਮਾਮੇ ਦਾ ਮੁੰਡਾ, ਤਾਏ ਦਾ ਮੁੰਡਾ ਨਸ਼ੇ ਦਾ ਸ਼ਿਕਾਰ ਹੋਊਗਾ, ਤੁਹਾਨੂੰ ਪਤਾ ਵੀ ਹੋਊਗਾ।
ਪਰ ਤੁਸੀਂ ਇਹ ਸੋਚ ਨਾਲ ਜੇ ਇੱਥੋਂ ਸੁਣ ਕੇ ਜਾਓਗੇ, ਉਹਨਾਂ ਨੂੰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਰੋਕ ਸਕਦੇ। ਤੁਸੀਂ ਕੱਲ੍ਹ ਨੂੰ ਲੱਭੋਗੇ ਕਿ ਨਸ਼ਾ ਛੁਡਾਊ ਕੇਂਦਰ ਕੀ ਹੁੰਦਾ ਹੈ, ਜਿੱਥੇ ਅਸੀਂ ਉਹਨਾਂ ਨੂੰ ਭੇਜ ਕੇ ਉਹਨਾਂ ਦਾ ਸੁਧਾਰ ਕਰ ਸਕਦੇ। ਤਾਂ ਇਹ ਸਾਰੀ ਜਾਣਕਾਰੀ ਨਾ ਬੱਚੋ ਆਪਾਂ ਨੂੰ ਕਿਤੇ ਨਾ ਕਿਤੇ ਸਮਾਜ ਦੀ ਤਰੱਕੀ ਲਈ ਉਤਸ਼ਾਹਿਤ ਕਰੂਗੀ, ਪਰਿਵਾਰ ਦੀ ਤਰੱਕੀ ਲਈ ਉਤਸ਼ਾਹਿਤ ਕਰੂਗੀ। ਹੋ ਸਕਦਾ ਹੈ ਤੁਹਾਡੇ ਆਦੇ ਭੈਣ ਭਰਾ ਦੀ ਜਾਨ ਬਚ ਜਾਵੇ, ਤੁਹਾਡੇ ਮਾਂ ਪਿਓ ਲਈ ਇਹ ਜਿਹੜੀ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਨਾ, ਸੁਖਾਲਾ ਹੋ ਜਾਵੇ। ਸੋ ਇੱਕ ਵਾਰੀ ਫੇਰ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ।